ਕਰਨ, ਪਰ ਉਹ ਸਾਨੂੰ ਵਾਪਸ ਨਹੀਂ ਕਰ ਰਹੇ। ਅਸੀਂ ਸਾਰੇ ਜਾਣੇ ਰਲ ਕੇ ਜੀ ਪੰਜਾਬੀਆਂ ਦੇ ਹੱਕਾਂ ਦੀ ਲੜਾਈ ਲੜ ਰਹੇ ਹਾਂ। ਪਰ ਕਹਿੰਦੇ ਨੇ ਹੱਕ ਮੰਗਿਆਂ ਨਹੀਂ ਮਿਲਦੇ ਜੀ, ਹੱਕ ਖੋਹਣੇ ਪੈਂਦੇ ਨੇ। ਤੇ ਅਸੀਂ ਸੈਂਟਰ ਕੋਲੋਂ ਆਪਣੇ ਹੱਕ ਖੋਹ ਕੇ ਲਿਆਵਾਂਗੇ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਦੇਖੋ, ਤੇ ਅੱਜ ਮੈਂ ਇੱਥੇ ਆਪਣੀਆਂ ਮਾਵਾਂ, ਭੈਣਾਂ, ਬਜ਼ੁਰਗ ਭਰਾਵਾਂ ਕੋਲ ਹੱਥ ਬੰਨ੍ਹ ਕੇ ਇੱਕ ਸਹਿਯੋਗ, ਇੱਕ ਸਾਥ ਮੰਗਣ ਆਈ ਹਾਂ ਜੀ। ਤੁਹਾਡੇ ਭਰਾ, ਤੁਹਾਡੇ ਪੁੱਤਰ ਸ਼ੈਰੀ ਕਲਸੀ ਦੇ ਕੰਮ ਕਰਨ ਦਾ ਤਜਰਬਾ, ਹਿੰਮਤ ਤੇ ਹੁਨਰ ਵੇਖ ਕੇ ਪਾਰਟੀ ਨੇ ਉਹਨਾਂ ਨੂੰ ਐਮਪੀ ਦੀ ਟਿਕਟ ਦੇ ਕੇ ਨਵਾਜਿਆ ਹੈ ਜੀ। ਤੇ ਤੁਸੀਂ ਜਿੱਦਾਂ ਸਾਰਿਆਂ ਨੇ ਪਹਿਲਾਂ ਪਿਆਰ ਬਖਸ਼ਿਆ ਸੀ, ਹੁਣ ਵੀ ਉਤਨਾ ਹੀ ਪਿਆਰ ਬਖਸ਼ਣਾ ਹੈ। ਅਸੀਂ ਉਹਨਾਂ ਨੂੰ ਲੋਕ ਸਭਾ ਦੀਆਂ ਚੋਣਾਂ ਤੋਂ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਾ ਹੈ। ਤੇ ਫਿਰ ਕਿਸੇ ਮਾਈ ਦੇ ਲਾਲ ਵਿੱਚ ਇੰਨੀ ਹਿੰਮਤ ਨਹੀਂ ਹੈਗੀ ਜੀ ਉਹਨਾਂ ਨੂੰ ਪੰਜਾਬੀਆਂ ਦੇ ਹੱਕ ਦੀ ਗੱਲ ਕਰਨ ਤੋਂ ਰੋਕ ਸਕਣ। ਕਿਉਂਕਿ ਜੇ ਆਪਣੇ ਦੇਸ਼ ਨੂੰ ਬਚਾਉਣਾ ਹੈ ਨਾ, ਸਾਨੂੰ ਇੱਕ ਵਾਰ ਇਨਕਲਾਬ ਲਿਆਉਣਾ ਪਏਗਾ। ਕਿਉਂਕਿ ਕਹਿੰਦੇ ਨੇ, ਓ ਦੇਸ਼ ਮੇਰੇ ਤੇਰੀ ਸ਼ਾਨ ਦੇ ਸਦਕੇ, ਕੋਈ ਧਨ ਨਹੀਂ ਤੇਰੀ ਧੂੜ ਤੋਂ ਵੱਧ ਕੇ, ਤੇਰੀ ਧੁੱਪ ਤੋਂ ਰੋਸ਼ਨ, ਤੇਰੀ ਹਵਾ 'ਚ ਜ਼ਿੰਦਾ, ਤੂੰ ਬਾਗ ਮੇਰਾ, ਮੈਂ ਤੇਰਾ ਪਰਿੰਦਾ। ਇੱਕ ਦਿਨ ਮੇਰੀ ਜ਼ਿੰਦਗੀ 'ਚ ਵੀ ਉਹ ਸ਼ਾਮ ਆਵੇ, ਯਾਦ ਕਰੇ ਜ਼ਮਾਨਾ, ਤੇਰੀ ਮਿੱਟੀ ਤੇ ਮਰ ਮਿਟ ਜਾਵਾਂ, ਉਸ ਵਿੱਚ ਨਾਮ ਮੇਰਾ ਵੀ ਸ਼ਾਮਿਲ ਹੋਵੇ। ਅਸੀਂ ਸਾਰਿਆਂ ਨੇ ਜੀ ਵੇਖੋ ਜੀ ਰਲ ਕੇ, ਕਿਉਂਕਿ ਜੇ ਅਸੀਂ ਇੱਕ ਵੋਟ ਦਾ ਸਹੀ ਇਸਤੇਮਾਲ ਕਰਦੇ ਹਾਂ ਨਾ, ਤੇ ਅਸੀਂ ਆਪਣੇ ਦੇਸ਼ ਦਾ ਭਵਿੱਖ ਬਚਾ ਸਕਦੇ ਹਾਂ। ਤੇ ਮੈਂ ਤੁਹਾਨੂੰ ਇਹੀ ਕਹਾਂਗੀ ਕਿ 1 ਤਰੀਕ ਨੂੰ ਤੁਸੀਂ ਸਾਰਿਆਂ ਨੇ ਝਾੜੂ ਦਾ ਬਟਨ ਦਬਾਉਣਾ ਹੈ, ਤੇ ਝਾੜੂ ਦਾ ਬਟਨ ਵੀ 1 ਨੰਬਰ ਤੇ ਹੀ ਹੈ, ਤੇ ਤੁਸੀਂ ਵੋਟਾਂ ਪਾ ਕੇ ਜਿਤਾ ਕੇ ਵੀ 1 ਨੰਬਰ ਤੇ ਲਿਆਉਣਾ ਸਾਰਿਆਂ ਨੇ। ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਧੰਨਵਾਦ ਜੀ ਸਾਰਿਆਂ ਦਾ।
ਮੈਂ ਹੁਣ ਬੇਨਤੀ ਕਰਾਂਗਾ ਆਪਣੇ ਜਿਨ੍ਹਾਂ ਨੇ ਅੱਜ ਸਾਡੇ ਪਰਿਵਾਰ 'ਚ ਵਾਧਾ ਪਾਣਾ ਹੈ ਤੇ ਬੜੇ ਆਪਣੇ ਕਾਂਗਰਸ ਪਾਰਟੀ ਨੂੰ ਛੱਡ ਕੇ ਸਾਡੀ ਪਾਰਟੀ 'ਚ ਆ ਰਹੇ ਨੇ, ਬੀਬੀ ਕੁਲਵੰਤ ਕੌਰ ਜੀ, ਬੀਬੀ ਕੁਲਵੰਤ ਕੌਰ ਜੀ ਅਤੇ ਬੀਬੀ ਅਮਰਜੀਤ ਕੌਰ ਜੀ ਅਤੇ ਬੀਬੀ ਪਰਮਜੀਤ ਕੌਰ ਜੀ। ਮੈਂ ਬੇਨਤੀ ਕਰਾਂਗਾ ਕਿ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ ਜੀ। ਜੋਬਨ ਜੀ, ਵਿਸ਼ਾਲ ਜੀ, ਆਓ ਜੀ, ਆਓ। ਜੋਬਨ ਜੀ ਆਓ, ਵਿਸ਼ਾਲ ਜੀ, ਅਜੂ ਜੀ, ਤਾਓ ਜੀ, ਬੀਬੀ ਜੀ ਆਓ ਜੀ, ਆਓ।
ਅੱਜ ਸਾਡੇ ਪਰਿਵਾਰ ਚ ਬੜਾ ਵਾਧਾ ਹੈ ਜੀ। ਹੁਣ ਤਗੜੇ ਹੋ ਕੇ ਸ਼੍ਰੀ ਰਮਨ ਬਹਿਲ ਜੀ ਦਾ ਆਪਣਾ ਸਾਥ ਦਈਏ ਜੀ। ਮੈਂ ਹੁਣ ਇਨਕਲਾਬ ਦਾ ਨਾਅਰਾ ਮਾਰਾਂਗਾ ਜੀ ਆਪਣੀ ਪਾਰਟੀ ਬਾਰੇ, ਸਾਰੇ ਜੋਸ਼ ਭਰੇ ਆਵਾਜ਼ ਦੇਣਾ ਜੀ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸ਼੍ਰੀ ਰਮਨ ਬਹਿਲ ਜੀ। ਮੋਂਟੀ ਜੀ, ਸਟੇਜ ਤੇ ਆਉਣ ਦੀ ਕਿਰਪਾਲਤਾ ਕਰੀ ਮੋਂਟੀ ਜੀ। ਆਪਣੇ ਬਲਜੀਤ ਕੌਰ ਜੀ, ਬਲਜੀਤ ਸਿੰਘ ਜੀ ਕਿੱਥੇ ਗਏ ਨੇ ਤੁਹਾਡੇ ਉਹ, ਕੁਲਵੰਤ ਕੌਰ ਹੋਣੇ?